ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਦੇਖ ਸਕਦੇ ਹੋ ਤੁਸੀਂ, ਅੰਸ਼ ਸੋ ਰਿਹਾ ਤੇ ਲਵਲੀਨ ਵੀ ਸੁੱਤੀ ਪਈ ਹੈ। ਸਵੇਰ ਦੇ 7:30 ਹੋ ਰਹੇ ਨੇ, 7:30 ਵੱਜ ਰਹੇ ਨੇ ਤੇ 3 ਦਿਨ ਆਲਰੇਡੀ ਗੈਪ ਪੈ ਗਿਆ ਸੀਗਾ ਮੇਰੀ ਵਲੌਗ ਦੇ ਵਿੱਚ, ਤਾਂ ਸੋਚਿਆ ਮੈਂ ਕਿ ਚਲੋ ਹੁਣ ਬਣਾ ਲੈਂਦੀ ਹਾਂ, ਕਿਉਂਕਿ ਤਬੀਅਤ ਥੋੜ੍ਹੀ ਠੀਕ ਨਹੀਂ ਚੱਲ ਰਹੀ ਤੇ ਦਿਨੇ ਵੈਸੇ ਵੀ ਟਾਈਮ ਨਹੀਂ ਲੱਗਦਾ ਅੰਸ਼ ਦੇ ਨਾਲ ਸਾਰਾ ਦਿਨ। ਫਿਰ ਇਹ ਮਤਲਬ ਖੇਡਦਾ ਹੈ ਨਾ, ਵਿੱਚ ਦੀ ਇੱਕ ਦੋ ਵਾਰੀ ਨੈਪ ਲੈਂਦਾ, ਪਰ ਜ਼ਿਆਦਾਤਰ ਇਹ ਖੇਡਦਾ ਹੀ ਆ, ਤਾਂ ਫਿਰ ਇਸ ਕਰਕੇ ਮੈਂ ਇਹਦੇ ਨਾਲ ਟਾਈਮ ਸਪੈਂਡ ਕਰਨਾ ਜ਼ਰੂਰੀ ਸਮਝਦੀ ਹਾਂ, ਤਾਂ ਇਸੇ ਕਰਕੇ ਗੈਪ ਪੈ ਜਾਂਦਾ। ਤਾਂ ਚਲੋ ਅੱਜ ਦੀ ਆਪਾਂ ਵੀਡੀਓ ਜਿਹੜੀ ਹੈਗੀ ਆ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਕਲਿੱਪ ਸ਼ੇਅਰ ਕਰਦੀ ਹਾਂ, ਆ ਦੇਖਿਓ ਤੁਸੀਂ।
ਮੈਂ ਗੱਲ ਦੱਸਣਾ ਚਾਹੁੰਦੀ ਹਾਂ ਕਿ ਆਪਣੀ ਦੀਦੀ ਦਾ ਵੀ ਚੈਨਲ ਬਣ ਗਿਆ ਪ੍ਰੀਤ ਅਟਵਾਲ ਤੇ, ਤੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬਰ ਕਰ ਲੈਣਾ ਤੇ ਇਹ ਵਲੌਗ ਪਾਇਆ ਕਰਨਗੇ, ਤੁਸੀਂ ਇਹਨਾਂ ਨੂੰ ਜ਼ਰੂਰ ਸਪੋਰਟ ਕਰਨੀ, ਠੀਕ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਹੁੰਦੇ ਆ ਨਾ ਵੀ ਕੀ ਕਹਿੰਦੇ ਹੁੰਦੇ, ਖਰਬੂਜੇ ਨਾਲ ਖਰਬੂਜਾ ਰੰਗ ਫੜ ਲੈਂਦਾ। ਤਾਂ ਸੋਨੂ ਨੇ ਗੁੜ੍ਹਤੀ ਦੇਤੀ ਭਾਈ ਆਪਦੀ ਭੈਣ ਨੂੰ ਤੇ ਆਪਦੇ ਜੀਜੇ ਨੂੰ ਨਵੇਂ ਨੂੰ। ਇਹ ਇਹਨਾਂ ਨੇ ਵੀ ਚੈਨਲ ਬਣਾ ਲਿਆ, ਇਹਨਾਂ ਨੂੰ ਸਬਸਕ੍ਰਾਈਬਰ ਕਰ ਲਿਓ। ਮੈਨੂੰ ਲੱਗਦਾ ਵੀ ਜਿੰਨੇ ਵੀ ਆਹ ਜਿਹੜੇ ਹਨਾ ਵੀ ਲਵ ਮੈਰਿਜ ਵਗੈਰਾ ਕਰਵਾ ਰਹੇ ਨੇ ਜਾਂ ਕਰਵਾ ਕੇ ਵਲੌਗਰ ਬਣੇ ਨੇ, ਡੇਲੀ ਰੂਟੀਨ ਵਲੌਗ ਕਰਦੇ ਨੇ ਹਨਾ, ਤੇ ਇਹਨਾਂ ਦਾ ਸਾਰਿਆਂ ਦੇ ਇੰਗਲਿਸ਼ 'ਚ ਹੱਥ ਤੰਗ ਹੀ ਆ। ਇਹਨੂੰ ਕੋਈ ਦੱਸਣ ਵਾਲਾ ਹੋਵੇ, ਭੈਣੇ ਸਬਸਕ੍ਰਾਈਬ ਹੁੰਦਾ, ਸਬਸਕ੍ਰਾਈਬਰ ਨਹੀਂ ਹੁੰਦਾ। ਤੇ ਚਲੋ ਭੈਣ ਨੇ ਦੇਤੀ ਗੁੜ੍ਹਤੀ ਆਪਦੀ ਭੈਣ ਨੂੰ, ਕਹਿੰਦੀ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਭਾਈ, ਕਰ ਲਿਓ, ਕਿਉਂਕਿ ਉਹਨੇ ਵੀ ਹੁਣ ਕੁੱਤਪੁਣਾ ਸਟਾਰਟ ਕਰਨਾ, ਡੇਲੀ ਵਲੌਗਿੰਗ ਸਟਾਰਟ ਕਰਨੀ ਹੈ। ਤੇ ਇੱਕ ਚੀਜ਼ ਹੋਰ ਆ, ਕਹਿੰਦੇ ਨਾ ਆਪਾਂ ਹੁਣ ਚਾਹੇ ਤੁਸੀਂ ਮੇਰੇ 'ਤੇ ਲਾ ਲਓ, ਮੈਂ ਵੀਡੀਓ ਬਣਾ ਕੇ ਪਾਤੀ, ਹੁਣ ਮੇਰੇ ਪਿੱਛੇ ਦੇਖ ਲਓ, ਮਤਲਬ ਜਿਵੇਂ ਵੀ ਜੋ ਵੀ ਪਿਆ, ਹਾਲਾਂਕਿ ਮੈਂ ਇਹ ਚੀਜ਼ ਮੈਨੂੰ ਪਤਾ ਲੱਗ ਜਾਂਦੀ ਹੈ ਨਾ ਕਿਹੜੀ ਚੀਜ਼ ਮਗਰ ਪਈ ਹੋਈ ਹੈ, ਸਭ ਨੂੰ ਪਤਾ ਹੁੰਦਾ, ਕਈ ਵਾਰੀ ਕੋਈ ਇਗਨੋਰ ਕਰ ਦਿੰਦਾ, ਪਰ ਜਿਹੜੀ ਦੁਨੀਆ ਦੇਖਣ ਵਾਲੀ ਹੈ ਨਾ, ਉਹ ਨਾ ਚਾਹੇ ਛੋਟੀ ਜਿਹੀ ਚੀਜ਼ ਹੋਵੇ ਉਹ ਵੀ ਨੋਟ ਕਰ ਲੈਂਦੇ ਨੇ। ਤਾਂ ਇੱਦਾਂ ਹੀ ਹੋਇਆ, ਇਹਨੇ ਸੋਨੂ ਨੇ ਨਾ ਇੱਕ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਫੋਟੋ ਸਾਈਡ 'ਤੇ ਐਡ ਕਰਦੀ ਹਾਂ, ਇਹਨੇ ਇੱਕ ਵਲੌਗ ਪਾਇਆ ਸੀ ਰੀਸੈਂਟਲੀ ਕਿ ਅਸੀਂ ਬਾਬੇ ਦੀ ਕਿਰਪਾ ਨਾਲ ਨਵਾਂ ਘਰ ਲੈ ਲਿਆ। ਭਾਈ ਭੈਣ ਨੇ ਘਰ ਲੈ ਲਿਆ ਸੀ, ਸਾਰਿਆਂ ਨੂੰ ਖੁਸ਼ੀ ਹੋਈ, ਸਾਰਿਆਂ ਨੇ ਵਧਾਈਆਂ ਦਿੱਤੀਆਂ। ਵਧਾਈਆਂ ਦਿੰਦੇ ਦਿੰਦੇ ਥੱਕ ਗਏ ਕਮੈਂਟਾਂ ਦੇ ਵਿੱਚ ਵੀ ਚੱਲ ਵਧੀਆ ਕੁੜੀ ਕੰਮ ਕਰ ਰਹੀ ਸੀ, ਚੱਲ ਵਲੋਗਿੰਗ ਵਧੀਆ ਵਿਊਜ਼ ਆਉਂਦੇ ਸੀ, ਚੰਗੇ ਡਾਲਰ ਕਮਾਏ, ਕੁੜੀ ਨੇ ਘਰ ਲੈ ਲਿਆ ਚੰਗਾ, ਹੈ ਨਾ। ਤੇ ਹੁਣ ਗੱਲ ਵਿੱਚੋਂ ਕੋਈ ਹੋਰ ਹੀ ਨਿਕਲੀ, ਮੈਂ ਤੁਹਾਨੂੰ ਦੱਸਦੀ ਹਾਂ, ਆਹ ਦੇਖਿਓ ਜਰਾ।
ਆਹ ਤੁਸੀਂ ਦੇਖ ਸਕਦੇ ਹੋ, ਆਹ ਉਹੀ ਘਰ ਆ ਜਿਹੜੇ ਘਰ ਦੇ ਵਿੱਚ ਇਹਨਾਂ ਨੇ ਸਫਾਈ ਕੀਤੀ ਸੀ ਤੇ ਸੋਨੂ ਨੇ ਵਲੌਗ ਪਾਇਆ ਸੀ ਕਿ ਇਹ ਸਾਡਾ ਘਰ ਆ, ਅਸੀਂ ਨਵਾਂ ਘਰ ਲੈ ਲਿਆ। ਠੀਕ ਹੈ, ਆਹ ਦੇਖੋ ਤੇ ਤੁਹਾਨੂੰ ਪਤਾ ਲੱਗ ਰਿਹਾ ਹੁਣ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਇੱਕ ਹੋਰ ਇੱਕ ਫੋਟੋ ਐਡ ਕਰਦੀ ਹਾਂ, ਦੇਖਿਓ ਕਿ ਦੀਦੀ ਦੇ ਘਰ ਪਹਿਲੀ ਵਾਰੀ ਗਈ ਇਹ ਵਲੌਗ ਪਾਇਆ ਇਹਨੇ। ਇਹਦੇ 'ਚ ਮੈਂ ਤੁਹਾਨੂੰ ਦਿਖਾਉਂਦੀ ਆ ਇੱਕ ਛੋਟੀ ਜਿਹੀ ਕਲਿੱਪ, ਆਹ ਦੇਖਿਓ ਤੁਸੀਂ। ਕੀਤਾ ਤੁਸੀਂ ਸਾਰਿਆਂ ਨੇ ਕੁਛ ਨੋਟ? ਜਿਹੜੇ ਘਰ ਦੇ ਵਿੱਚ ਇਹ ਸਾਰਾ ਟੱਬਰ ਸਫਾਈਆਂ ਕਰਕੇ ਆਇਆ ਸੀ ਕਿ ਅਸੀਂ ਘਰ ਲੈ ਲਿਆ, ਸਾਰਿਆਂ ਨੂੰ ਵਧੀਆ ਖੁਸ਼ੀ ਹੋਈ ਕਿ ਚਲੋ ਸੋਨੂ ਨੇ ਘਰ ਲੈ ਲਿਆ, ਉਹੀ ਘਰ ਦੇ ਵਿੱਚ ਇਹ ਵਿਆਹ ਤੋਂ ਬਾਅਦ ਆਪਦੀ ਦੀਦੀ ਕੋਲ ਪਹਿਲੀ ਵਾਰ ਗਈ। It means ਇਹਦੀ ਦੀਦੀ ਉੱਥੇ ਰਹਿ ਰਹੀ ਹੈ ਜਿਹੜੀ ਦਾ ਹੁਣ ਇਹਨਾਂ ਨੇ ਵਿਆਹ ਕੀਤਾ। ਤੇ ਮੈਨੂੰ ਵੀ ਸਮਝ ਨਹੀਂ ਆਈ ਵੈਸੇ ਕਮੈਂਟਾਂ ਦੇ ਵਿੱਚ, ਸ਼ਾਇਦ ਮੈਂ ਇਹ ਚੀਜ਼ ਨੋਟ ਨਾ ਕਰਦੀ, ਪਰ ਲੋਕ ਨਾ ਜਿਹੜੇ ਆਮ ਨੇ ਉਹ ਲੋਕ ਨੋਟ ਕਰਦੇ ਨੇ ਇਹ ਚੀਜ਼ਾਂ। ਤਾਂ ਸਾਰਿਆਂ ਦੇ ਮੋਸਟਲੀ ਇੱਕ ਹੀ ਕੁਐਸਚਨਸ ਨੇ ਕਿ ਜਿਹੜੇ ਘਰ ਦੇ ਵਿੱਚ ਆਪ ਸਫਾਈ ਕੀਤੀ ਆ ਉਸੇ ਹੀ ਘਰ ਦੇ ਵਿੱਚ ਸੋਨੂ ਦੀ ਭੈਣ ਦਾ ਵਿਆਹ ਕਿਵੇਂ ਹੋ ਗਿਆ। ਸੈਕਿੰਡ ਥਿੰਗ, ਤੁਸੀਂ ਨੋਟ ਕੀਤੀ ਹੋਣੀ ਇੱਕ ਗੱਲ ਕਿ ਉਸ ਘਰ ਦੇ ਵਿੱਚ ਸਿਰਫ ਇਹਦੀ ਭੈਣ ਅਤੇ ਇਹਦਾ ਜੀਜਾ ਹੀ ਆ, ਉਹਦੀ ਫੈਮਿਲੀ ਨਹੀਂ। ਤਾਂ ਹੋ ਸਕਦਾ ਵੀ ਫੈਮਿਲੀ ਤੋਂ ਪਹਿਲਾਂ ਹੀ ਅਲੱਗ ਕਰਤਾ ਹੋਵੇ ਜਾਂ ਰਹਿੰਦਾ ਹੋਵੇ, ਪਰ ਇਹ ਘਰ ਪਹਿਲਾਂ ਖਾਲੀ ਸੀ। ਹੋ ਸਕਦਾ ਬਈ ਇਹਨਾਂ ਨੇ ਗਿਫਟ ਦਿੱਤਾ ਹੋਵੇ ਆਪਣੀ ਕੁੜੀ ਨੂੰ, ਸੋਨੂ ਨੇ ਆਪਣੀ ਭੈਣ ਨੂੰ ਘਰ ਗਿਫਟ ਦਿੱਤਾ ਹੋਵੇ, ਇਹ ਵੀ ਤਾਂ ਹੋ ਸਕਦਾ। ਪਰ ਜਵਾਬ ਦੇਣਾ ਤਾਂ ਬਣਦਾ ਮੇਰੇ ਹਿਸਾਬ ਨਾਲ ਕਿ ਉਹਨਾਂ ਨੇ ਜਿਹੜਾ ਘਰ ਹੈਗਾ ਉਹ ਕਿਉਂ ਪਹਿਲਾਂ ਆਪਣਾ ਦੱਸਿਆ ਤੇ ਉਹੀ ਘਰ ਦੇ ਵਿੱਚ ਉਹਦੀ ਭੈਣ ਵਿਆਹ ਤੋਂ ਬਾਅਦ ਕਿਉਂ ਰਹਿ ਰਹੀ ਹੈ। ਤਾਂ ਚਲੋ ਆਪਣਾ ਆਪਣਾ ਮਸਲਾ ਹੁੰਦਾ ਹੈ ਨਾ ਸਾਰਾ। ਵੈਸੇ ਸੋਨੂ ਬੋਲਣ ਲੱਗੀ ਤਾਂ ਬਿਲਕੁਲ ਵੀ ਨਹੀਂ ਦੇਖਦੀ ਹੈ ਨਾ। ਆਹ ਰੀਸੈਂਟਲੀ ਇੱਕ ਵਲੌਗ ਹੋਰ ਪਾਇਆ ਸੀ ਉਹਨੇ, ਅਹੇ ਯਾਰ ਮੈਨੂੰ ਛੱਡਿਆ, ਆਪਣੇ ਜੀਜੂ ਨੂੰ ਕਹਿੰਦੀ ਆ, ਨਾਲੇ ਤਾਂ ਜੀਜੂ ਤੇ ਨਾਲੇ ਯਾਰ। ਬਸ ਹੁੰਦਾ ਨਾ ਮੂਡ ਮੱਤ, ਹੌਲੀ ਹੌਲੀ ਆ ਜੂਗੀ ਅਕਲ ਜਦੋਂ ਕਬੀਲਦਾਰੀ 'ਚ ਪੈ ਗਈ। ਹਜੇ ਤਾਂ ਭੈਣ ਟੰਗੀ ਗਈ ਹੈ, ਜਦੋਂ ਆਪ ਵਿਆਹੀ ਗਈ ਫਿਰ ਸ਼ਾਇਦ ਥੋੜ੍ਹੀ ਬਹੁਤ ਅਕਲ ਆ ਜੇ। ਤੇ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਸੀ, ਆਹ ਦੇਖਿਓ ਤੁਸੀਂ।
ਤੇ ਕੱਲ ਦੀ ਮੇਰੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਤੇ, ਤੇ ਮੈਨੂੰ ਮੇਰੀ ਫੈਮਿਲੀ, ਫਰੈਂਡਸ, ਮੀਡੀਆ, ਪੰਜਾਬੀ ਇੰਡਸਟਰੀ ਤੋਂ ਬੜੇ ਜਣਿਆਂ ਦੇ ਕਾਲਸ ਆਏ for support.
madsandhu ਹੈ ਨਾ, ਮੈਡ ਸੰਧੂ ਇਹਦੀ ਨਾ ਇੱਕ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਦੀ ਹਾਂ, ਇਹ ਜ਼ਰਾ ਵੀਡੀਓ ਦੇਖਿਓ ਪਹਿਲਾਂ।
Thank you so much first of all. ਤੇ ਸੈਕਿੰਡ ਥਿੰਗ, ਦੇਖੋ, ਮੈਨੂੰ ਪਹਿਲੇ ਤੇ ਮੈਂ ਕਵਾਂਗਾ ਰੱਬ ਨੇ ਮੈਨੂੰ ਜਿਵੇਂ ਦਾ ਵੀ ਜੋ ਵੀ ਬਣਾਇਆ, I accepted that thing. I am so happy in my life, ਠੀਕ ਹੈ।
ਕੀ ਕਹਿਣਾ ਇਹਦਾ ਕਿ ਮੈਨੂੰ ਜੋ ਵੀ ਰੱਬ ਨੇ ਬਣਾਇਆ ਮੈਂ ਉਹਦੇ ਵਿੱਚ ਖੁਸ਼ ਹਾਂ।
ਤੇ ਮੈਨੂੰ ਰੱਬ ਨੇ ਜੋ ਕੁਛ ਵੀ ਦਿੱਤਾ, ਜੋ ਕੁਛ ਮੈਂ ਅਚੀਵ ਕੀਤਾ ਆਪਣੀ ਜ਼ਿੰਦਗੀ।
ਇਹਨੂੰ ਕੋਈ ਦੱਸਣ ਵਾਲਾ ਹੋਵੇ ਵੀ ਤੈਨੂੰ ਰੱਬ ਨੇ ਨਹੀਂ ਬਣਾਇਆ, ਤੂੰ ਆਪਦੀ ਆਪ ਬਣਿਆ। ਰੱਬ ਨੇ ਤੈਨੂੰ ਇੱਕ ਸਹੀ ਸਲਾਮਤ, ਸਾਫ਼ ਸੁਥਰਾ ਅਤੇ ਸਹੀ ਢੰਗ ਨਾਲ ਇੱਕ ਮੁੰਡਾ ਬਣਾਇਆ ਸੀ, ਪਰ ਇਹ ਜੋ ਕੁਛ ਵੀ ਤੂੰ ਬਣਿਆ ਹੋਇਆ ਨਾ, ਉਹ ਆਪਣੇ ਵਜ੍ਹਾ ਨਾਲ ਬਣਿਆ ਹੋਇਆ। ਰੱਬ ਨੇ ਤੈਨੂੰ ਇਹ ਨਹੀਂ ਬਣਾਇਆ ਸੀ। ਰੱਬ ਨੇ ਤੈਨੂੰ ਇੱਕ ਮੁੰਡੇ ਦੇ ਰੂਪ ਦੇ ਵਿੱਚ ਦੁਨੀਆ 'ਤੇ ਭੇਜਿਆ ਸੀ, ਅਤੇ ਇਹਦੇ ਵਿੱਚ ਰੱਬ ਦੀ ਕੀ ਗਲਤੀ ਹੈ? ਜੇ ਤੁਸੀਂ ਆਪ ਆਪਣੇ ਟਰਾਂਸਜੈਂਡਰ ਜਿਹੜਾ ਹੈਗਾ ਹੈ ਨਾ, ਤੁਸੀਂ ਖੁਦ ਚੇਂਜ ਕਰ ਰਹੇ ਹੋ ਆਪਣੇ ਆਪ ਨੂੰ, ਤੁਸੀਂ ਖੁਦ ਮਤਲਬ ਆਪਣੇ ਵਿੱਚ ਇੱਦਾਂ ਦੀਆਂ ਚੀਜ਼ਾਂ ਲੈ ਕੇ ਆ ਰਹੇ ਹੋ ਫੇਮ ਦੀ ਖਾਤਰ, ਨੇਮ ਦੀ ਖਾਤਰ, ਹੈ ਨਾ, ਅਤੇ ਇਹਦੇ ਵਿੱਚ ਰੱਬ ਦੀ ਕੀ ਗਲਤੀ ਹੈ ਬਈ? ਰੱਬ ਨੂੰ ਕਿਉਂ ਬਲੇਮ ਕਰ ਰਹੇ ਹੋ? ਹੁਣ ਮੈਂ ਕੱਲ੍ਹ ਨੂੰ ਮੁੰਡਿਆਂ ਵਾਂਗੂ ਲੱਗ ਜਾਂ, ਹੈ ਨਾ, ਆਪਣੇ ਆਪ ਨੂੰ ਕਰਨ ਲੱਗ ਜਾਂ ਅਤੇ ਕੱਲ੍ਹ ਨੂੰ ਕਹਿ ਦਾਂ ਵੀ ਬਈ ਰੱਬ ਨੇ ਮੈਨੂੰ ਜੋ ਬਣਾਇਆ ਮੈਂ ਉਹਦੇ ਵਿੱਚ ਖੁਸ਼ ਹਾਂ। ਰੱਬ ਦਾ ਕੀ ਕਸੂਰ ਆ? ਜੋ ਆਪਾਂ ਨੂੰ ਕੁਦਰਤ ਨੇ ਆਪਾਂ ਨੂੰ ਜਿੱਦਾਂ ਦਾ ਬਣਾਇਆ, ਆਪਾਂ ਨੂੰ ਉੱਦਾਂ ਦਾ ਰਹਿਣਾ ਚਾਹੀਦਾ। ਹਾਂ, ਜਿਨ੍ਹਾਂ ਨੂੰ ਕੁਦਰਤੀ ਤੌਰ 'ਤੇ ਹੀ ਪਰਮਾਤਮਾ ਨੇ ਮਤਲਬ ਜਨਮ ਤੋਂ ਹੀ ਇੱਦਾਂ ਬਣਾਇਆ ਹੋਇਆ, ਉਹ ਆਪਾਂ ਕਹਿ ਸਕਦੇ ਹਾਂ, ਪਰ ਜੋ ਆਪਣੇ ਨੇਮ ਅਤੇ ਫੇਮ ਦੀ ਖਾਤਰ ਜਾਂ ਹੈ ਨਾ ਕੁਛ ਵਿਊਜ਼ ਦੀ ਖਾਤਰ ਕਹਿ ਲਓ, ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ, ਮੈਨੂੰ ਤਾਂ ਨਹੀਂ ਲੱਗਦਾ ਵੀ ਉੱਥੇ ਕੋਈ ਰੱਬ ਦੀ ਗਲਤੀ ਹੈ ਬਈ। ਇਹ ਸਭ ਕੁਛ ਬੰਦ ਕਰ ਦਿਓ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਬਸ ਦੁਨੀਆ ਦਾ ਦੀ ਐਂਡ ਹੀ ਸਮਝ ਲਓ। ਹੁਣ ਇਹਦੇ ਘਰ ਦੇ ਇਹਦੀ ਖਾਤਰ ਜਦੋਂ ਇਹਦਾ ਵਿਆਹ ਕਰਨਗੇ ਜਾਂ ਹੈ ਨਾ ਮਤਲਬ ਇਹੋ ਜਿਹੇ ਮੁੰਡਿਆਂ ਦੀ ਖਾਤਰ ਜਦੋਂ ਉਹ ਵਿਆਹ ਕਰਦੇ ਆ ਉਹਨਾਂ ਦਾ, ਉਹ ਕੀ ਦੇਖਣ ਜਾਣਗੇ, ਕੁੜੀ ਕਿ ਮੁੰਡਾ ਉਹਦੀ ਖਾਤਰ? ਇਹ ਚੀਜ਼ਾਂ ਨੂੰ ਇਗਨੋਰ ਕਰਨਾ ਸਿੱਖੋ, ਇਹੋ ਜਿਹੇ ਲੋਕਾਂ ਨੂੰ ਫੋਲੋ ਨਾ ਕਰੋ। ਇਹੋ ਜਿਹੇ ਲੋਕਾਂ ਨੂੰ ਦੇਖ ਕੇ ਕਈ ਵਾਰੀ ਆਪਣੇ 'ਤੇ ਅਸਰ ਪੈਂਦਾ, ਤਾਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ।